ਦਾ ਹੀ ਪਤਾ ਏ। ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਅੰਬੇਦਕਰ ਨੂੰ ਪਹਿਲਾਂ ਉਹਨਾਂ ਦੇ ਇਲੈਕਸ਼ਨਾਂ, ਉਹਨਾਂ ਨੂੰ ਦੋ ਵਾਰ ਇਲੈਕਸ਼ਨਾਂ ਹਰਾਈਆਂ ਕਾਂਗਰਸ ਪਾਰਟੀ ਨੇ। ਬਾਬਾ ਸਾਹਿਬ ਅੰਬੇਦਕਰ ਨੂੰ ਭਾਰਤ ਰਤਨ, ਜਿਨ੍ਹਾਂ ਨੇ ਕਨਸਟੀਟਿਊਸ਼ਨ ਸੰਵਿਧਾਨ ਬਣਾਇਆ, ਉਹਨਾਂ ਨੂੰ ਇਹਨਾਂ ਨੇ ਭਾਰਤ ਰਤਨ ਕਦੇ ਨਹੀਂ ਦਿੱਤਾ। ਜੇ ਭਾਰਤ ਰਤਨ ਦਿੱਤਾ ਤਾਂ ਬੀਜੇਪੀ ਨੇ ਦਿੱਤਾ। ਤੇ ਅੰਬੇਦਕਰ ਸਾਹਿਬ ਅੱਜ ਜਦੋਂ ਅੱਜ ਫੋਟੋ ਤਸਵੀਰ ਦੇਖੀ ਆ ਤਾਂ ਮਨ ਰੋਂਦਾ, ਮਨ ਰੋਂਦਾ ਓਏ। ਉਹਨਾਂ ਨੇ ਸੰਵਿਧਾਨ ਬਣਾਇਆ, ਉਹਨਾਂ ਨੇ ਅੱਜ ਜੋ ਕੁਝ ਚੱਲ ਰਿਹਾ ਉਹਨਾਂ ਦੇ ਸਿਰ ਤੇ ਚੱਲ ਰਿਹਾ। ਤੇ ਅੱਜ ਇਹ ਦਿਨ ਦੇਖਣਾ ਪੈ ਗਿਆ ਵੀ ਕਾਂਗਰਸ ਪਾਰਟੀ ਦਾ ਪ੍ਰਧਾਨ, ਕਾਂਗਰਸ ਪਾਰਟੀ ਦਾ ਪ੍ਰਧਾਨ Raja Warring ਆਪ ਫੋਟੋ ਅੰਬੇਦਕਰ ਸਾਹਿਬ ਦੀ, ਸਾਡੇ ਸਤਿਕਾਰਯੋਗ, ਜਿਨ੍ਹਾਂ ਨੇ ਇਹ ਕਦੇ ਸੋਚਿਆ ਨਹੀਂ ਹੋਣਾ ਵੀ ਮੈਂ ਦੇਸ਼ ਦਾ ਸਭ ਤੋਂ, ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਉਹ ਬਣਾ ਕੇ ਦੇ ਕੇ ਚੱਲਿਆ, ਤੇ ਮੇਰੀ ਤਸਵੀਰ ਕਾਂਗਰਸ ਕਾਂਗਰਸ ਦਾ ਪ੍ਰਧਾਨ Raja Warring ਪੈਰਾਂ 'ਚ ਰੋਲੂ। ਜਾਣ ਬੁੱਝ ਕੇ ਫੜ ਕੇ ਮੈਂ ਤੁਹਾਡੇ ਕੈਮਰੇ ਤੇ ਦੇਖੀ ਆ, ਜਾਣ ਬੁੱਝ ਕੇ ਤੋਹੀਨ ਕਰਨ ਲਈ, ਸਾਰੇ ਭਾਈਚਾਰੇ ਦੀ ਤੋਹੀਨ ਕਰਨ ਲਈ ਉਹ ਫੋਟੋ ਤਸਵੀਰ ਓਪਨ ਗੱਡੀ ਚੱਲਦੇ ਹੋਏ ਪੈਰਾਂ 'ਚ ਸਿੱਟੀ ਆ। ਤੇ ਉਹ ਸਾਰੀ ਵੀਡੀਓ ਜਿਹੜੀ ਉਹ ਕੱਲ ਮੂਹਰੇ ਆਈ ਆ। ਮੈਂ ਸਮਝਦਾ ਬਹੁਤ ਭਾਰੀ ਰੋਸ ਸਭ ਦੇ ਵਿੱਚ ਆ, ਸੰਵਿਧਾਨ ਸਭ ਲਈ ਲਈ ਆ, ਪਰ ਖਾਸ ਤੌਰ ਤੇ ਭਾਈਚਾਰੇ ਦੇ ਵਿੱਚ, ਐਸਸੀ ਵਰਗ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ। ਤੇ ਮੈਂ ਸਮਝਦਾ ਮਾਣ ਨਾਲ ਅੰਬੇਦਕਰ ਸਾਹਿਬ ਦੀ ਕਿਸੇ ਵਰਕਰ ਨੇ ਉਹਨਾਂ ਨੂੰ ਫੋਟੋ ਫੜਾਈ ਤੇ ਉਹ ਫੋਟੋ ਸਿਰ ਨੂੰ ਮੂੰਹ ਨਾਲ ਚੁੰਮਣ ਦੀ ਬਜਾਏ ਉਹ ਫੋਟੋ ਆਪਣੇ ਪੈਰਾਂ 'ਚ, ਆਪਣੇ ਬੂਟਾਂ ਤੇ ਰੋਲਤੀ। ਤੇ ਇਹ ਰੋਲਣ ਵਾਲੇ ਨੂੰ ਇਹ ਲੋਕ, ਇਹ ਪੰਜ ਲੁਧਿਆਣੇ ਦੇ ਲੋਕ ਇਸੇ ਤਰੀਕੇ ਨਾਲ ਰੋਲ ਕੇ ਉਰਿਓਂ ਵਾਪਸ ਭੇਜਣਗੇ। ਐਦੋਂ ਵੱਧ ਮੈਂ ਇਸ ਗੱਲ ਦੀ ਮਾਫੀ ਮੰਗਦਾ ਬਈ ਇਹ ਜਿਹਾ ਘਿਨਾਉਣਾ ਕੰਮ ਕਿਸੇ ਨੂੰ ਵੀ ਇਹ ਕਦੇ ਕਰਨਾ ਨਹੀਂ ਚਾਹੀਦਾ, ਪਰ ਜੇ ਕੀਤਾ ਜਿਹਨੇ ਉਹਨੂੰ ਕਦੇ ਮਾਫੀ ਨਹੀਂ ਮਿਲਣੀ ਚਾਹੀਦੀ।
Subscribe to One India channel and never miss an update.